ਦਾਦੂਵਾਲ ਸਾਹਿਬ ਜਦੋਂ 97 ਦੇ ਵਿੱਚ ਇਨਕੁਆਇਰੀ ਮਾਰਕ ਕਰਦੇ ਨੇ, ਬਾਦਲ ਸਾਹਿਬ ਬੀਪੀ ਤਿਵਾਰੀ ਰਿਪੋਰਟ ਬਣਾ ਦਿੰਦੇ ਨੇ, ਸਾਰੀ ਸਥਿਤੀ ਕਲੀਅਰ ਹੋ ਜਾਂਦੀ ਹੈ। ਨਹੀਂ ਲੱਗਦਾ ਉਸ ਵੇਲੇ ਹੀ ਕੌਮ ਦੇ ਪਹਿਰੇਦਾਰਾਂ ਨੂੰ ਇਕੱਠੇ ਹੋ ਕੇ ਇਸ ਤੇ ਜ਼ਿਆਦਾ ਘਾਲਣੀ ਚਾਹੀਦੀ ਸੀ?
ਹਾਂ, ਇਹੀ ਜ਼ੁਲਮ ਸਿਤਮ ਦੀ ਗੱਲ ਹੈ ਕਿ ਜਿਨ੍ਹਾਂ ਨੇ ਜਥੇਦਾਰ ਸਾਹਿਬ ਨੂੰ ਕਤਲ ਕੀਤਾ ਉਹ ਤਾਂ ਦੋਸ਼ੀ ਹੈ ਹੀ ਹੈ ਸਮੇਂ ਦੀ ਸਰਕਾਰ ਤੇ ਪੁਲਿਸ ਅਫਸਰ, ਪਰ ਜਿਨ੍ਹਾਂ ਨੇ ਜਾਂਚ ਰਿਪੋਰਟ ਨੂੰ ਸਿਰਹਾਣੇ ਥੱਲੇ ਦੱਬ ਰੱਖਿਆ ਉਹ ਵੀ ਉਦੋਂ ਵੱਧ ਦੋਸ਼ੀ। ਔਰ ਅਸਲ ਹੱਕਦਾਰ ਨੇ ਜਥੇਦਾਰ ਕੌਂਕੇ ਸਾਹਿਬ ਦੇ, ਉਹ ਨੇ ਸਾਡੀ ਕੌਮ ਦਾ ਫਖਰ, ਕੌਮ ਦਾ ਮਾਣ, ਪੰਥ ਦੇ ਰਤਨ, ਜਿਨ੍ਹਾਂ ਨੇ ਕੌਮ ਲਈ ਸ਼ਹਾਦਤ ਦਿੱਤੀ। ਜਥੇਦਾਰ ਕੌਂਕੇ ਸਾਹਿਬ ਨੂੰ ਅਸੀਂ ਖਾਲਸਾ ਪੰਥ ਵੱਲੋਂ 25 ਜਨਵਰੀ ਨੂੰ ਫਖਰੇ ਕੌਮ ਪੰਥ ਰਤਨ ਅਵਾਰਡ ਜਿਹੜਾ ਉਹ ਭੇਟ ਕਰਕੇ ਮਾਣ ਮਹਿਸੂਸ ਕਰ ਰਹੇ।
ਕਿੰਨੀ ਕੁ ਸਿਆਸਤ ਭਾਰੀ ਪੈ ਗਈ ਸੀ ਇਸ ਚੀਜ਼ ਤੇ? ਨਰੋਲ ਧਾਰਮਿਕ ਖੇਤਰ 'ਚ ਪੰਥ ਦੀ ਰਹਿਨੁਮਾਈ ਕਰਨ ਵਾਲੇ ਸੀਗੇ, ਸਿਆਸਤਦਾਨ ਕਿੰਨੇ ਕੁ ਭਾਰੀ ਪੈ ਗਏ ਕਿ ਇਹ ਚੀਜ਼ ਦੱਬੀ ਗਈ?
ਦੇਖੋ, ਰਾਜ ਭਾਗ ਜਿਹੜਾ ਰਾਜ ਮੱਧ, ਰਾਜ ਦਾ ਨਸ਼ਾ ਹੀ ਐਸਾ ਵਾ, ਜਿਹੜੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਆਏ ਸੀ ਇਨਸਾਫ ਦਿਆਂਗੇ, ਉਹਨਾਂ ਨੇ ਨਹੀਂ ਦਿੱਤਾ। ਜਿਹੜੇ 4 ਮਹੀਨਿਆਂ 'ਚ ਕਹਿੰਦੇ ਸੀ ਦਿਆਂਗੇ, ਉਹਨਾਂ ਨੇ ਨਹੀਂ ਦਿੱਤਾ। ਉਦੋਂ ਰਾਜ ਭਾਗ ਲੈਣ ਵਾਸਤੇ ਤਾਂ ਵਾਅਦਾ ਕੀਤਾ ਸੀ ਜਥੇਦਾਰ ਕੌਂਕੇ ਸਾਹਿਬ ਤੇ ਬਾਕੀਆਂ ਦਾ ਇਨਸਾਫ ਕਰਾਂਗੇ, ਪਰ ਨਹੀਂ ਕੀਤਾ। ਅੱਜ ਤਾਂ ਹੀ ਉਹਨਾਂ ਦੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਖਿਸਕ ਗਈ ਤੇ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ।
ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਹੋ, ਗੁਰਦਾਸਪੁਰ ਦੇ ਤੁਸੀਂ ਹੈਗੇ ਹੋ, ਦਮਦਮੀ ਟਕਸਾਲ ਤੋਂ ਸਿੱਖਿਆ ਪ੍ਰਾਪਤ ਕੀਤੀ, ਤੁਹਾਨੂੰ ਵੀ ਪੰਜਾਬ 'ਚ ਰਾਜ ਭਾਗ ਨਹੀਂ ਮਿਲਿਆ, ਹਰਿਆਣੇ ਚਲੇ ਗਏ।
ਦੇਖੋ, ਰਾਜ ਭਾਗ ਜਿਹੜਾ ਹੈਗਾ ਉਹ ਸਿਆਸੀ ਹੁੰਦਾ। ਅਸੀਂ ਧਾਰਮਿਕ ਧਰਮ ਦਾ ਪ੍ਰਚਾਰ ਕਰਦੇ ਹਾਂ, ਅੱਜ ਵੀ ਧਰਮ ਦਾ ਪ੍ਰਚਾਰ ਕਰ ਰਹੇ ਹਾਂ।
ਇਹ ਧਾਰਮਿਕ ਸਿਆਸੀ ਖੇਤਰ ਹੈ ਇਹ।
ਧਾਰਮਿਕ ਸੰਸਥਾਵਾਂ ਦਾ ਮੁਖੀ ਮੈਨੂੰ ਸਰਬਸੰਮਤੀ ਦੇ ਨਾਲ ਜਿਹੜਾ ਸੀਗਾ ਸਾਡੇ ਮੈਂਬਰ ਸਾਹਿਬਾਨਾਂ ਨੇ ਮੁੱਖ ਸੇਵਾਦਾਰ ਬਣਾਇਆ।
ਪੰਜਾਬ 'ਚ ਨਹੀਂ ਪੈਰ ਲੱਗਣ ਦਿੱਤੇ ਤੁਹਾਡੇ?
ਪੰਜਾਬ 'ਚ ਵੀ ਕਰ ਰਹੇ ਹਾਂ, ਪੰਜਾਬ 'ਚ ਵੀ ਕਰ ਰਹੇ ਹਾਂ ਅਸੀਂ।
ਤੁਹਾਡੇ ਪੈਰ ਨਹੀਂ ਲੱਗਣ ਦਿੱਤੇ?
ਜਿੰਨਾ ਮੈਂ ਪੰਜਾਬ ਹਰਿਆਣਾ 'ਚ ਵਿਚਰਦਾ ਉਦੋਂ ਵੱਧ ਪੰਜਾਬ 'ਚ ਵਿਚਰਦਾ ਵਾਂ। ਧਰਮ ਪ੍ਰਚਾਰ ਲਈ ਵਿਚਰਦਾ।
ਤੁਹਾਡੇ ਲਈ ਹਮੇਸ਼ਾ ਸਵਾਲ ਖੜਾ ਹੋ ਜਾਂਦਾ, ਬਿਨਾਂ ਕਿਸੇ ਪ੍ਰਾਪਤੀ ਦੇ ਮੋਰਚਾ ਚੁੱਕਿਆ ਜਾਣਾ, ਹਮੇਸ਼ਾ ਤੁਹਾਨੂੰ ਉਸ ਤੇ ਦੋਸ਼ੀ ਠਹਿਰਾਇਆ ਜਾਂਦਾ।
ਦੇਖੋ, ਉਹਦੇ ਬਾਰੇ ਬਹੁਤ ਸਾਰੀਆਂ ਇੰਟਰਵਿਊ ਹੋ ਗਈਆਂ ਨੇ, ਕਲੀਅਰ ਵੀ ਹੋ ਚੁੱਕਾ। ਜਿਨ੍ਹਾਂ ਨੇ ਗਲਤੀ ਕੀਤੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਮਾਫੀ ਵੀ ਮੰਗ ਲਈ ਜਾ ਕੇ।
ਕਹਿੰਦੇ ਕੈਪਟਨ ਅਮਰਿੰਦਰ ਸਿੰਘ ਕੋਲ ਜਦੋਂ ਤੁਸੀਂ ਮਿਲਣ ਗਏ ਸੀ, ਗੱਡੀ ਛੁਪ ਕੇ ਗਏ ਸੀ, ਕਿਤੇ ਕੋਈ ਦੇਖ ਨਾ ਲਵੇ ਤੁਹਾਨੂੰ।
ਇਹ ਵੀ ਜਿਹੜਾ ਸੀਗਾ ਮੁਆਫੀ ਮੰਗੀ ਸੀ sukhbir singh badal ਨੇ, ਜੋ ਰਾਜ ਸਭਾ ਵਿਧਾਨ ਸਭਾ ਦੇ ਵਿੱਚ ਝੂਠ ਬੋਲਿਆ ਸੀ, ਬਿਕਰਮ ਸਿੰਘ ਮਜੀਠੀਆ ਨੇ ਟਵੀਟ ਕੀਤਾ ਸੀਗਾ।
36 ਸੈਕਟਰ ਜਿਹੜਾ ਪੰਥਕ ਇਕੱਠ ਹੋਇਆ ਸੀਗਾ, ਤੁਸੀਂ ਵੀ ਉਹਦੇ ਸ਼ਾਮਲ ਸੀਗੇ, ਉਹਨਾਂ ਦੀ ਕੋਈ ਗਤੀਵਿਧੀ ਹੁਣ ਨਜ਼ਰ ਨਹੀਂ ਆ ਰਹੀ, ਉਹ ਬੈਠਕ ਤੋਂ ਬਾਅਦ ਕੰਮ ਜ਼ੀਰੋ ਹੋ ਗਿਆ।
ਨਹੀਂ, ਬਕਾਇਦਾ ਚੱਲ ਰਹੇ ਆ ਉਹਨਾਂ ਦਾ ਜਿਹੜਾ ਚੱਲ ਰਿਹਾ ਵਾ ਮੋਰਚਾ, ਕੌਮੀ ਇਨਸਾਫ ਮੋਰਚਾ।
ਜਥੇਦਾਰ ਕੌਂਕੇ ਵਰਗੇ ਹੋਰ ਵੀ ਕੇਸ ਨੇ, ਕੋਈ ਕਾਨੂੰਨੀ ਚਾਰਾਜੋਈ ਹੋਰ ਕਰੋਗੇ ਉਹੋ ਜਿਹੇ ਮਾਮਲੇ ਸਾਹਮਣੇ ਆਉਣ?
ਕਾਨੂੰਨੀ ਕਮੇਟੀ ਬਣਾਈ ਗਈ ਹੈ ਦਿੱਲੀ ਕਮੇਟੀ ਵੱਲੋਂ, ਸਾਰਿਆਂ ਨੇ ਨਾਲ ਸਹਿਯੋਗ ਦਿੱਤਾ, ਸਾਰੀਆਂ ਜਥੇਬੰਦੀਆਂ ਜੋ ਇੱਥੇ ਵੀ 25 ਜਨਵਰੀ ਨੂੰ ਆ ਰਹੇ ਆ।
ਸੋ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਫਖਰੇ ਕੌਮ ਫਖਰੇ ਦਾ ਸਨਮਾਨ ਦਿੱਤਾ ਜਾ ਰਿਹਾ ਹੈ। ਕਿ ਇਹ ਸਨਮਾਨ ਬੜੀ ਪਛੜ ਕੇ ਨਹੀਂ ਮਿਲ ਰਿਹਾ? ਵਜ੍ਹਾ ਕੀ ਰਹੀ ਜਿਸ ਟਾਈਮ ਉਹਨਾਂ ਨੂੰ ਮਿਲਣਾ ਚਾਹੀਦਾ ਸੀ ਨਹੀਂ ਮਿਲ ਪਾਇਆ? ਕੌਮ ਦੇ ਪੰਥ ਦੇ ਜਿਹੜੇ ਪਹਿਰੇਦਾਰ ਨੇ, ਰਹਿਨੁਮਾ ਨੇ, ਕਿ ਆਪਸ ਦੇ ਵਿੱਚ ਹੀ ਕਿਸੇ ਕਸ਼ਮਕਸ਼ ਵਿੱਚ ਉਲਝੇ ਹੋਏ ਸੀ? baljeet daduwal ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਦਾਦੂਵਾਲ ਸਾਹਿਬ, ਜਦੋਂ 97 ਦੇ ਵਿੱਚ ਇਨਕੁਆਇਰੀ ਮਾਰਕ ਕਰਦੇ ਨੇ ਬਾਦਲ ਸਾਹਿਬ, ਬੀਪੀ ਤਿਵਾਰੀ ਰਿਪੋਰਟ ਬਣਾ ਦਿੰਦੇ ਨੇ, ਸਾਰੀ ਸਥਿਤੀ ਕਲੀਅਰ ਹੋ ਜਾਂਦੀ ਹੈ, ਨਹੀਂ ਲੱਗਦਾ ਉਸ ਵੇਲੇ ਹੀ ਕੌਮ ਦੇ ਪਹਿਰੇਦਾਰਾਂ ਨੂੰ ਇਕੱਠੇ ਹੋ ਕੇ ਇਸ ਤੇ ਜ਼ਿਆਦਾ ਘਾਲਣੀ ਚਾਹੀਦੀ ਸੀ?
ਹਾਂ, ਇਹੀ ਜ਼ੁਲਮ ਸਿਤਮ ਦੀ ਗੱਲ ਹੈ ਕਿ ਜਿਨ੍ਹਾਂ ਨੇ ਜਥੇਦਾਰ ਸਾਹਿਬ ਨੂੰ ਕਤਲ ਕੀਤਾ ਉਹ ਤਾਂ ਦੋਸ਼ੀ ਹੈ ਹੀ ਹੈ ਸਮੇਂ ਦੀ ਸਰਕਾਰ ਤੇ ਪੁਲਿਸ ਅਫਸਰ, ਪਰ ਜਿਨ੍ਹਾਂ ਨੇ ਜਾਂਚ ਰਿਪੋਰਟ ਨੂੰ ਸਿਰਹਾਣੇ ਥੱਲੇ ਦੱਬ ਰੱਖਿਆ ਉਹ ਵੀ ਉਦੋਂ ਵੱਧ ਦੋਸ਼ੀ ਹੈ। ਤਾਂ ਹੀ ਅੱਜ ਪੰਥ ਦੀ ਮੰਗ ਉੱਠ ਰਹੀ ਹੈ ਕਿ ਫਖਰੇ ਕੌਮ ਤੇ ਪੰਥ ਰਤਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਣਾ ਚਾਹੀਦਾ, ਉਹਨਾਂ ਜਥੇਦਾਰਾਂ ਵੱਲੋਂ ਹੀ ਜਿਨ੍ਹਾਂ ਨੇ ਦਿੱਤਾ ਸੀਗਾ, ਭਾਵੇਂ ਕਿ ਪੰਥ 2015 ਸਰਬੱਤ ਖਾਲਸਾ 'ਚ ਲੈ ਚੁੱਕਾ।
ਬਿਲਕੁਲ ਠੀਕ ਹੈ। ਹੂੰ ਹੂੰ
ਔਰ ਅਸਲ ਹੱਕਦਾਰ ਨੇ ਜਥੇਦਾਰ ਕੌਂਕੇ ਸਾਹਿਬ ਦੇ, ਉਹ ਨੇ ਸਾਡੀ ਕੌਮ ਦਾ ਫਖਰ, ਕੌਮ ਦਾ ਮਾਣ, ਪੰਥ ਦੇ ਰਤਨ, ਜਿਨ੍ਹਾਂ ਨੇ ਕੌਮ ਲਈ ਸ਼ਹਾਦਤ ਦਿੱਤੀ। ਅੱਜ ਦੇਸ਼ ਵਿਦੇਸ਼ ਚੋਂ ਮੰਗ ਉੱਠ ਰਹੀ ਆ, ਤਾਂ ਹੀ ਜਥੇਦਾਰ ਕੌਂਕੇ ਸਾਹਿਬ ਨੂੰ ਅਸੀਂ ਖਾਲਸਾ ਪੰਥ ਵੱਲੋਂ 25 ਜਨਵਰੀ ਨੂੰ ਫਖਰੇ ਕੌਮ ਪੰਥ ਰਤਨ ਅਵਾਰਡ ਜਿਹੜਾ ਉਹ ਭੇਟ ਕਰਕੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਉਹ ਕੰਮ ਕਰਨ ਜਾ ਰਹੇ ਹਾਂ ਜਿਹੜਾ ਕੰਮ ਜਥੇਦਾਰਾਂ ਨੂੰ ਕਰਨਾ ਚਾਹੀਦਾ ਸੀ।
ਹੂੰ ਹੂੰ ਹੂੰ
ਉਹ ਕਦੋਂ ਕਰਨਗੇ ਪਤਾ ਨਹੀਂ, ਪਰ ਪੰਥ ਵੱਲੋਂ, ਕੌਮ ਵੱਲੋਂ ਜਿਹੜਾ ਇਹ ਫਖਰੇ ਕੌਮ ਤੇ ਪੰਥ ਰਤਨ ਜਿਹੜਾ ਉਹ ਜਥੇਦਾਰ ਨੂੰ ਭੇਟ ਕਰਕੇ ਸਾਨੂੰ ਮਾਣ ਮਹਿਸੂਸ ਹੋਊਗਾ।
ਕਿੰਨੀ ਕੁ ਸਿਆਸਤ ਭਾਰੀ ਪੈ ਗਈ ਸੀ ਇਸ ਚੀਜ਼ ਤੇ? ਨਰੋਲ ਧਾਰਮਿਕ ਖੇਤਰ 'ਚ ਹੀ ਪੰਥ ਦੀ ਰਹਿਨੁਮਾਈ ਕਰਨ ਵਾਲੇ ਸੀਗੇ, ਸਿਆਸਤਦਾਨ ਕਿੰਨੇ ਕੁ ਭਾਰੀ ਪੈ ਗਏ ਕਿ ਇਹ ਚੀਜ਼ ਦੱਬੀ ਗਈ?
ਦੇਖੋ, ਰਾਜ ਭਾਗ ਜਿਹੜਾ ਰਾਜ ਮੱਧ ਰਾਜ ਦਾ ਨਸ਼ਾ ਹੀ ਐਸਾ ਵਾ, ਜਿਹੜੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਆਏ ਸੀ ਇਨਸਾਫ ਦਿਆਂਗੇ, ਉਹਨਾਂ ਨੇ ਨਹੀਂ ਦਿੱਤਾ।
ਹੂੰ
ਜਿਹੜੇ 4 ਮਹੀਨਿਆਂ 'ਚ ਕਹਿੰਦੇ ਸੀ ਦਿਆਂਗੇ, ਉਹਨਾਂ ਨੇ ਨਹੀਂ ਦਿੱਤਾ। ਤੇ ਇਸੇ ਤਰ੍ਹਾਂ ਜਦੋਂ ਰਾਜ ਭਾਗ ਕੁਰਸੀ ਆ ਜਾਂਦੀ ਉਦੋਂ ਭੁੱਲ ਜਾਂਦੇ ਆ।
ਹੂੰ
ਉਦੋਂ ਰਾਜ ਭਾਗ ਲੈਣ ਵਾਸਤੇ ਤਾਂ ਵਾਅਦਾ ਕੀਤਾ ਸੀ ਜਥੇਦਾਰ ਕੌਂਕੇ ਸਾਹਿਬ ਤੇ ਬਾਕੀਆਂ ਦਾ ਇਨਸਾਫ ਕਰਾਂਗੇ, ਪਰ ਨਹੀਂ ਕੀਤਾ। ਅੱਜ ਤਾਂ ਹੀ ਉਹਨਾਂ ਦੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਖਿਸਕ ਗਈ ਤੇ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ।
ਹੂੰ ਹੂੰ
ਅੱਜ ਪੰਥ ਦੇ ਮਸਲੇ ਵੀ ਉਹਨਾਂ ਨੂੰ ਯਾਦ ਆ ਰਹੇ, ਬੰਦੀ ਸਿੰਘ ਵੀ ਆ ਰਹੇ ਆ, ਹੋਰ ਵੀ ਸਾਰੇ ਮਸਲੇ ਯਾਦ ਆ ਰਹੇ ਅੱਜ ਉਹਨਾਂ ਨੂੰ। ਪਰ ਜਦੋਂ ਰਾਜ ਭਾਗ ਸੀ ਉਦੋਂ ਕੁਰਸੀ ਦਾ, ਰਾਜ ਦਾ ਮੱਧ ਜਿਹੜਾ ਰਾਜ ਦਾ ਨਸ਼ਾ ਸੀ, ਤਾਕਤ ਦਾ ਨਸ਼ਾ, ਉਹ ਭਾਰੂ ਸੀਗਾ।
ਹੂੰ ਤੁਸੀਂ ਰਾਜ ਭਾਗ ਦੀ ਗੱਲ ਕੀਤੀ ਹੈ, ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਹੋ, ਗੁਰਦਾਸਪੁਰ ਦੇ ਤੁਸੀਂ ਹੈਗੇ ਹੋ, ਦਮਦਮੀ ਟਕਸਾਲ ਤੋਂ ਸਿੱਖਿਆ ਪ੍ਰਾਪਤ ਕੀਤੀ, ਤੁਹਾਨੂੰ ਵੀ ਪੰਜਾਬ 'ਚ ਰਾਜ ਭਾਗ ਨਹੀਂ ਮਿਲਿਆ, ਹਰਿਆਣੇ ਚਲੇ ਗਏ।
ਦੇਖੋ, ਰਾਜ ਭਾਗ ਜਿਹੜਾ ਹੈਗਾ ਉਹ ਸਿਆਸੀ ਹੁੰਦਾ, ਅਸੀਂ ਧਾਰਮਿਕ ਧਰਮ ਦਾ ਪ੍ਰਚਾਰ ਕਰਦੇ ਹਾਂ, ਅੱਜ ਵੀ ਧਰਮ ਦਾ ਪ੍ਰਚਾਰ ਕਰ ਰਹੇ ਹਾਂ।
ਹੂੰ ਇਹ ਧਾਰਮਿਕ ਸਿਆਸੀ ਖੇਤਰ ਹੈ ਇਹ।
ਧਾਰਮਿਕ ਸੰਸਥਾਵਾਂ ਦਾ ਮੁਖੀ ਮੈਨੂੰ ਸਰਬਸੰਮਤੀ ਦੇ ਨਾਲ ਜਿਹੜਾ ਸੀਗਾ ਸਾਡੇ ਮੈਂਬਰ ਸਾਹਿਬਾਨਾਂ ਨੇ ਮੁੱਖ ਸੇਵਾਦਾਰ ਬਣਾਇਆ, ਮੁੜ ਕੇ ਮੈਂ ਇਲੈਕਸ਼ਨ ਕਰਾਈ, ਫਿਰ ਮੈਨੂੰ ਵੋਟਾਂ ਦੇ ਬਹੁਮਤ ਨਾਲ ਬਣਾਇਆ ਤੇ ਅੱਜ ਵੀ ਮੈਂ ਬਤੌਰ ਮੈਂਬਰ ਸੇਵਾ ਕਰ ਰਿਹਾ।
ਹੂੰ
ਸੇਵਾ ਕਰਨਾ ਮੇਰਾ ਕਾਰਜ ਹੈ, ਧਰਮ ਪ੍ਰਚਾਰ ਪ੍ਰਸਾਰ ਪੰਜਾਬ 'ਚ ਵੀ ਕਰ ਰਹੇ ਹਾਂ, ਪੰਜਾਬ 'ਚ ਵੀ ਕਰ ਰਹੇ ਹਾਂ ਅਸੀਂ।
ਪੰਜਾਬ 'ਚ ਨਹੀਂ ਪੈਰ ਲੱਗਣ ਦਿੱਤੇ ਤੁਹਾਡੇ? ਤੁਹਾਡੇ ਪੈਰ ਨਹੀਂ ਲੱਗਣ ਦਿੱਤੇ?
ਜਿੰਨਾ ਮੈਂ ਪੰਜਾਬ ਹਰਿਆਣਾ 'ਚ ਵਿਚਰਦਾ ਉਦੋਂ ਵੱਧ ਪੰਜਾਬ 'ਚ ਵਿਚਰਦਾ ਵਾਂ।
ਹੂੰ
ਪੰਜਾਬ ਤੇ ਹਰਿਆਣਾ ਮੇਰੇ ਵਾਸਤੇ ਕੋਈ ਫਰਕ ਨਹੀਂ, ਮੈਂ ਦੁਨੀਆ ਭਰ 'ਚ ਧਰਮ ਪ੍ਰਚਾਰ ਲਈ ਵਿਚਰਦਾ।
ਤੁਹਾਡੇ ਲਈ ਹਮੇਸ਼ਾ ਸਵਾਲ ਖੜਾ ਹੋ ਜਾਂਦਾ, ਬਿਨਾਂ ਕਿਸੇ ਪ੍ਰਾਪਤੀ ਦੇ ਮੋਰਚਾ ਚੁੱਕਿਆ ਜਾਣਾ, ਹਮੇਸ਼ਾ ਤੁਹਾਨੂੰ ਉਸ ਤੇ ਦੋਸ਼ੀ ਠਹਿਰਾਇਆ ਜਾਂਦਾ।
ਦੇਖੋ, ਉਹਦੇ ਬਾਰੇ ਬਹੁਤ ਸਾਰੀਆਂ ਇੰਟਰਵਿਊ ਹੋ ਗਈਆਂ ਨੇ, ਕਲੀਅਰ ਵੀ ਹੋ ਚੁੱਕਾ।
ਹੂੰ
ਜਿਨ੍ਹਾਂ ਨੇ ਗਲਤੀ ਕੀਤੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਮਾਫੀ ਵੀ ਮੰਗ ਲਈ ਜਾ ਕੇ, ਤੇ ਇਸ ਕਾਰਨ ਅਸੀਂ ਤਾਂ ਅੱਜ ਵੀ ਉਹਦੇ ਵਿੱਚ ਪਾਕ ਸਾਫ਼ ਹਾਂ। ਕਿਤੇ ਵੀ ਸੈਂਕੜੇ ਡਿਬੇਟਾਂ ਇਹਦੇ ਤੇ ਹੋ ਚੁੱਕੀਆਂ ਨੇ, ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦੇ ਝਾੜੂ ਬਰਦਾਰ ਆ, ਕਿਤੇ ਵੀ ਕਿਸੇ ਗੱਲ ਦੇ ਰਵਾਂਦਾਰ ਅੱਜ ਤੱਕ ਨਾ ਨਿਕਲੇ। ਇਲਜ਼ਾਮਬਾਜ਼ੀ ਵਿਰੋਧੀ 100 ਕਰਦੇ ਕਰੀ ਜਾਂਦੇ।
ਕਹਿੰਦੇ ਕੈਪਟਨ ਅਮਰਿੰਦਰ ਸਿੰਘ ਕੋਲ ਜਦੋਂ ਤੁਸੀਂ ਮਿਲਣ ਗਏ ਸੀ, ਗੱਡੀ ਛੁਪ ਕੇ ਗਏ ਸੀ, ਕਿਤੇ ਕੋਈ ਦੇਖ ਨਾ ਲਵੇ ਤੁਹਾਨੂੰ।
ਇਹ ਵੀ ਜਿਹੜਾ ਸੀਗਾ ਮੁਆਫੀ ਮੰਗੀ ਸੀ sukhbir singh badal ਨੇ, ਜੋ ਰਾਜ ਸਭਾ ਵਿਧਾਨ ਸਭਾ ਦੇ ਵਿੱਚ ਝੂਠ ਬੋਲਿਆ ਸੀ, ਬਿਕਰਮ ਸਿੰਘ ਮਜੀਠੀਆ ਨੇ ਟਵੀਟ ਕੀਤਾ ਸੀਗਾ ਤੇ ਉਹ ਦੋਸ਼ੀ ਪਾਏ ਗਏ ਸੀ। ਪ੍ਰਿਵਿਲੇਜ ਕਮੇਟੀ ਦੇ ਕੋਲੇ ਕੇਸ ਗਿਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੇ 3 ਮੈਂਬਰੀ ਟੀਮ ਬਣਾਈ ਸੀ ਇਹਦੇ ਤੇ, ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ 'ਚ। ਉਹਦੇ 'ਚ ਇੱਕ ਅਕਾਲੀ ਮੈਂਬਰ ਵੀ ਸੀ, ਇੱਕ ਆਮ ਪਾਰਟੀ ਦਾ ਵੀ ਸੀਗਾ, ਪਰ ਉਹਦੇ 'ਚ sukhbir singh badal ਝੂਠਾ ਕਰਾਰ ਦਿੱਤਾ ਗਿਆ ਸੀ ਕਿ ਨਾ ਹੀ ਦਾਦੂਵਾਲ ਕੈਪਟਨ ਦੀ ਕੋਠੀ ਗਿਆ ਸੀਗਾ ਤੇ ਨਾ ਹੀ ਮੁਲਾਕਾਤ। ਜਦੋਂ ਕੈਪਟਨ ਦੀ ਕੋਠੀ ਨਹੀਂ ਗਿਆ ਤਾਂ ਫਿਰ ਪਛਾਣ ਛੁਪਾਉਣ ਦੀ ਤਾਂ ਗੱਲ ਹੀ ਨਹੀਂ ਆਉਂਦੀ। ਅਸੀਂ ਬਰਗਾੜੀ ਇਨਸਾਫ ਮੋਰਚੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੇ ਸੀ, ਬਰਗਾੜੀ ਮੋਰਚੇ ਦੇ ਵਫਦ, ਉਹ ਪੰਜਾਬ ਭਵਨ 'ਚ ਸਾਡੀ ਮੁਲਾਕਾਤ ਹੋਈ ਸੀ।
ਜੀ।
ਉਹ ਸਿਰਫ ਕਿਸੇ ਬੰਦੇ ਨੂੰ ਜਿਹੜਾ ਹੈਗਾ ਉਹ ਇਲਜ਼ਾਮਬਾਜ਼ੀ ਕਰਕੇ ਉਹਦੀ ਸ਼ਖਸੀਅਤ ਨੂੰ ਡਾਊਨ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਮਜੀਠੀਆ ਤੇ ਸੁਖਬੀਰ ਨੇ ਕੀਤੀਆਂ ਸੀ, ਜਿਹਦੇ 'ਚ ਉਹਨਾਂ ਨੂੰ ਝੂਠਾ ਕਰਾਰ ਵਿਧਾਨ ਸਭਾ ਦੀ 3 ਮੈਂਬਰੀ ਕਮੇਟੀ ਨੇ ਦਿੱਤਾ ਤੇ ਪ੍ਰਿਵਿਲੇਜ ਕਮੇਟੀ ਕੋਲੇ ਕੇਸ ਗਿਆ, ਮੈਂਬਰਸ਼ਿਪ ਰੱਦ ਹੋ ਸਕਦੀ ਸੀ, ਪਰ ਉਹ ਬਾਅਦ ਵਿੱਚ MP ਜਿੱਤ ਕੇ ਜਿਹੜਾ ਸੀਗਾ ਉਹ ਪਾਰਲੀਮੈਂਟ 'ਚ ਚਲਾ ਗਿਆ ਸੀ।
36 ਸੈਕਟਰ ਜਿਹੜਾ ਪੰਥਕ ਇਕੱਠ ਹੋਇਆ ਸੀਗਾ, ਤੁਸੀਂ ਵੀ ਉਹਦੇ ਸ਼ਾਮਲ ਸੀਗੇ, ਉਹਨਾਂ ਦੀ ਕੋਈ ਗਤੀਵਿਧੀ ਹੁਣ ਨਜ਼ਰ ਨਹੀਂ ਆ ਰਹੀ, ਉਹ ਬੈਠਕ ਤੋਂ ਬਾਅਦ ਕੰਮ ਜ਼ੀਰੋ ਹੋ ਗਿਆ।
ਨਹੀਂ, ਬਕਾਇਦਾ ਚੱਲ ਰਿਹਾ ਉਹਨਾਂ ਦਾ ਜਿਹੜਾ ਚੱਲ ਰਿਹਾ ਵਾ ਮੋਰਚਾ, ਕੌਮੀ ਇਨਸਾਫ ਮੋਰਚਾ। ਜਦੋਂ ਵੀ ਮੈਨੂੰ ਯਾਦ ਕੀਤਾ ਮੈਂ ਆਪਣਾ ਫਰਜ਼ ਸਮਝਦਾ ਵੀ ਉੱਥੇ ਪਹੁੰਚਿਆ, ਸਮਰਥਨ ਦਿੱਤਾ। ਅੱਜ ਵੀ ਸਾਡਾ ਸਮਰਥਨ ਆ ਬੰਦੀ ਸਿੰਘਾਂ, ਜਿਹੜਾ ਕੋਈ ਵੀ ਪੰਥ ਦਾ ਮਸਲਾ, ਕੌਮ ਦਾ ਮਸਲਾ, ਉੱਥੇ ਸਾਡਾ ਹਮੇਸ਼ਾ ਹੀ ਸਮਰਥਨ ਰਿਹਾ, ਅੱਜ ਵੀ ਆ, ਪਹਿਲਾਂ ਵੀ ਸੀ।
ਜਥੇਦਾਰ ਕੌਂਕੇ ਵਰਗੇ ਹੋਰ ਵੀ ਕੇਸ ਨੇ, ਕੋਈ ਕਾਨੂੰਨੀ ਚਾਰਾਜੋਈ ਹੋਰ ਕਰੋਗੇ ਉਹੋ ਜਿਹੇ ਮਾਮਲੇ ਸਾਹਮਣੇ ਆਉਣ?
ਕਾਨੂੰਨੀ ਕਮੇਟੀ ਬਣਾਈ ਗਈ ਹੈ ਦਿੱਲੀ ਕਮੇਟੀ ਵੱਲੋਂ, ਸਾਰਿਆਂ ਨੇ ਨਾਲ ਸਹਿਯੋਗ ਦਿੱਤਾ, ਸਾਰੀਆਂ ਜਥੇਬੰਦੀਆਂ ਜੋ ਇੱਥੇ ਵੀ 25 ਜਨਵਰੀ ਨੂੰ ਆ ਰਹੇ ਆ, ਤਾਂ ਪੰਜਾਬ ਦੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਦੀ ਅਗਵਾਈ 'ਚ ਬਣਾਈ ਗਈ ਆ ਕਮੇਟੀ, ਤੇ ਉਹ ਕਮੇਟੀ ਜਿਹੜੀ ਆ ਲੀਗਲ ਕਮੇਟੀ 5 ਮੈਂਬਰੀ, ਉਹਦੇ 'ਚ ਵਧੀਆ ਵੱਡੇ ਵਕੀਲਾਂ ਦਾ ਪੈਨਲ ਜਿਹੜਾ ਤਿਆਰ ਕੀਤਾ ਗਿਆ, ਉਹ ਕਾਨੂੰਨੀ ਲੜਾਈ ਅੱਗੇ ਲੜਨਗੇ।
ਬਿਲਕੁਲ ਠੀਕ ਹੈ। baljeet daduwal ਨਾਲ ਗੱਲਬਾਤ ਚੱਲ ਰਹੀ ਸੀਗੀ। 25 ਜਨਵਰੀ ਨੂੰ ਗੁਰਦੇਵ ਸਿੰਘ ਕੌਂਕੇ ਨੂੰ ਫਖਰ ਏ ਕੌਮ ਸਨਮਾਨ ਗੁਰਦੁਆਰਾ ਨਾਡਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਦਿੱਤਾ ਜਾਏਗਾ ਤੇ ਇਸ ਤੋਂ ਬਾਅਦ ਚਾਰਾਜੋਈ ਕੀਤੀ ਜਾਏਗੀ ਕਾਨੂੰਨੀ ਮਾਹਿਰਾਂ ਦੀ ਇੱਕ ਟੀਮ ਲੈ ਕੇ ਕਿ ਜਿਹੜੇ ਹੋਰ ਵੀ ਅਜਿਹੇ ਮਾਮਲੇ ਨੇ ਜਿਨ੍ਹਾਂ ਨੇ ਪੰਥ ਲਈ, ਕੌਮ ਲਈ ਆਪਣਾ ਆਪ ਵਾਰਿਆ, ਉਹਨਾਂ ਦੇ ਮਾਮਲੇ ਸਾਹਮਣੇ ਆਉਣ ਤੇ ਸਨਮਾਨ ਤੇ ਇਨਸਾਫ ਦੋਨੋਂ ਚੀਜ਼ਾਂ ਉਹਨਾਂ ਨੂੰ ਦਿੱਤੀਆਂ ਜਾ ਸਕਣ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।